ਜੈ ਰਾਜੇ ਦੀ। ਟਾਈਮ ਕਿੰਨਾ ਹੋ ਗਿਆ?
ਟਾਈਮ 10 ਦੇ ਨੇੜੇ ਹੋ ਗਿਆ ਹੁਣ, 9:42।
9:42 ਮਿੰਟ ਹੋ ਗਏ। ਰਸ਼ ਫੁੱਲ ਹੈ ਇਸ ਟਾਈਮ ਜੀ, ਫੁੱਲ ਜਾਮ ਲੱਗਿਆ ਹੋਇਆ। ਸਾਨੂੰ 1.5 ਘੰਟਾ ਹੋ ਗਿਆ ਜਾਮ 'ਚ ਫਸਿਆਂ ਨੂੰ। ਬਾਕੀ ਤੁਹਾਨੂੰ ਬਾਹਰ ਨਿਕਲ ਕੇ ਦਿਖਾਣੇ ਆ ਕਿਆ ਸਿਸਟਮ ਆ। ਆਹ ਲਓ ਜੀ, ਉਹ ਦੇਖੋ ਗੱਡੀਆਂ ਦੀਆਂ ਕਿੰਨੀਆਂ ਲਾਈਨਾਂ ਲੱਗੀਆਂ ਬਾਈ। ਟੈਂਪੂ ਟਰੈਵਲ ਸਾਰੀਆਂ ਫ੍ਰੀ ਸੇਵਾ ਚੱਲਦੀ ਹੈ ਗੁਰੂ ਦੀ ਕਿਰਪਾ ਨਾਲ ਬਾਬਿਆਂ ਦੀ। ਆਹ ਆਪਣੀ ਗੱਡੀ ਹੈ ਜੀ ਇਹ। ਆਹ ਸੇਵਾਦਾਰ ਆ, ਪਿੰਡ ਕਰਨਾਲੇ ਜਾ ਜੀ। ਆਹ ਦੇਖੋ ਕਿੰਨੀ ਸੋਹਣੀ ਗੱਡੀ ਆ ਬਾਈ। ਦੋਨੇ ਪਾਸਿਓਂ ਗੱਡੀਆਂ ਆ ਰਹੀਆਂ। ਗੱਡੀ ਤੇ ਗੱਡੀ ਚੜੀ ਪਈ ਆ ਉਸਤਾਦ।
ਚਲੋ ਜੀ ਭਾਜੀ,
ਸਾਰੀਆਂ ਫ੍ਰੀ ਸੇਵਾ ਵਾਲੀਆਂ। 10 ਤੋਂ ਉੱਪਰ ਟਾਈਮ ਹੋ ਗਿਆ ਜੀ। ਬਹੁਤ ਜਾਮ ਲੱਗਿਆ ਹੋਇਆ ਜੀ। ਲੈ।
ਸਾਡੇ ਪਿੰਡ ਕਿਹੜੇ?
ਜਾਮ ਜਾਮ ਜਾਮ।
ਉਹ ਮੁੰਡਾ ਤੂੰ ਹੁਣ ਆਈ ਨਾ।
ਰਾਜਾ ਬਲੀ ਕਰ ਭਲੀ। ਸੰਗਤ ਜੀ ਆਰਾਮ ਨਾਲ ਜਾਣਾ, ਕਾਹਲੀ ਨਹੀਂ ਕਰਨੀ ਹੈਗੀ। ਮੇਲਾ ਦੇਖ ਕੇ ਆਪਣੇ ਆਪਣੇ ਰਾਜੀ ਖੁਸ਼ੀ ਜਾਣਾ ਆਪਣੇ ਆਪਣੇ ਘਰਾਂ ਨੂੰ। ਕਿਸੇ ਨੇ ਕਾਹਲੀ ਨਹੀਂ ਕਰਨੀ ਹੈਗੀ, ਨਾ ਕਾਹਲੀ ਕਰਨ ਦੀ ਲੋੜ ਹੈਗੀ ਆ।
ਆ ਬਾਈ ਕਹਿੰਦਾ ਰਾਜੀ ਖੁਸ਼ੀ ਜਾਣਾ, ਆਰਾਮ ਨਾਲ ਮੇਲਾ ਦੇਖ ਕੇ।
ਮੇਲਾ ਦੇਖੋ, ਮੇਲਾ ਦੇਖ ਕੇ ਆਪਣੇ ਆਪਣੇ ਘਰ ਨੂੰ ਰਾਜੀ ਖੁਸ਼ੀ ਜਾਓ। ਆਪਾਂ ਕਿਹੜਾ ਜੰਗ ਜਿੱਤਣੇ ਕਿਸੇ ਨਾਲ, ਮੇਲੇ ਦੇਖਣ ਆਏ ਆ, ਮਹਾਰਾਜ ਨੇ ਮੇਲੇ ਦੇ ਕੇ ਤੋਰ ਦੇਣਾ ਸਾਨੂੰ। ਮੇਲਾ ਦੇਖੋ ਬਸ। ਰਾਜਾ ਬਲੀ ਕਰ ਭਲੀ। ਡਰਾਈਵਰ ਵੀਰਾਂ ਨੂੰ ਬੇਨਤੀ ਹੈ ਕਿ ਸਵਾਰੀ ਹੈ ਨਾ ਰਾਤ ਦੀ ਜਿਹੜੀ ਮਿਲਦੀ ਚੱਕ ਕੇ ਜਾਣਾ। ਇਹ ਨਹੀਂ ਵੀ ਅਸੀਂ ਜਾੜ ਜਾਣਾ ਜਾਂ ਬਲਾਚੌਰ ਜਾਣਾ ਹੈਗਾ, ਵੀ ਰਾਤ ਦੀ ਸਵਾਰੀ ਚੱਕਣੀ ਨਹੀਂ ਹੈਗੀ, ਸਵਾਰੀ ਚੱਕ ਕੇ ਜਾਣਾ ਹੈਗਾ। ਕੱਲ ਬਹੁਤ ਪ੍ਰੋਬਲਮ ਆਈ ਬੀਬੀਆਂ ਵਿਚਾਰੀਆਂ ਨੂੰ ਤੇ ਆਪਣੀਆਂ ਗੱਡੀਆਂ ਕੱਢ ਕੇ ਛੱਡ ਕੇ ਆਏ ਸੀ ਰਾਤਾਂ ਦੀਆਂ, ਕੋਈ ਮੁਸਾਫਰ ਦੀ, ਕੋਈ ਲੋਧੀਪੁਰ ਦੀ, ਕੋਈ ਸਾਲੋਂ ਦੀ, ਕੋਈ ਕਿਤੇ ਦੀ। ਇਹ ਕੰਮ ਨਹੀਂ ਕਰਨੇ ਹੈਗੇ ਜੇ ਸੇਵਾ ਦੇ ਲਈ ਗੱਡੀ।
ਸਾਰੀਆਂ ਏਸੀ ਗੱਡੀਆਂ ਹੈ।
ਇੰਨੀ ਜ਼ਰੂਰ ਬੇਨਤੀ ਕਬੂਲ ਕਰੋ ਸਾਡੀ। ਬੀਬੀਆਂ ਨੂੰ ਪ੍ਰੋਬਲਮ ਆਉਂਦੀ ਹੈ, ਰਾਹ ਵਿਚਾਰੇ ਰਾਤੇ ਬਰਾਤੇ ਕਿੱਥੇ ਜਾਣਾ, ਬੰਦੀ ਤਾਂ ਚੱਲ ਜਾਣਗੇ। ਡਰਾਈਵਰ ਵੀ ਸਾਡੀ ਬੇਨਤੀ ਕਬੂਲ ਕਰਨ। ਬੀਬੀਆਂ ਨੂੰ ਚਾਹੇ ਬੀਬੀਆਂ ਚਾਹੇ ਚੱਲ ਭਾਪੇ ਵੀ ਹੋਣ, ਕੋਈ ਗੱਲ ਨਹੀਂ, ਪਰ ਰਾਤ ਦੀ ਸਵਾਰੀ ਛੱਡ ਲੈ ਕੇ ਜ਼ਰੂਰ ਜਾਣੀ ਆ। ਉਹ ਰਸਤੇ 'ਚ ਲਾਹ ਜਾਂਦੇ ਜਾਂਦੇ। ਇਹ ਨਹੀਂ ਵੀ ਅਸੀਂ ਜਾੜ ਦਾ ਜਾਣਾ ਜਾਂ ਬਲਾਚੌਰ ਜਾਣਾ ਜਾਂ ਰਾਹੋਂ ਜਾਣਾ ਜਾਂ ਗੜ੍ਹਸ਼ੰਕਰ ਜਾਣਾ, ਇੱਦਾਂ ਨਹੀਂ ਚੰਗਾ ਲੱਗਦਾ ਹੈਗਾ। ਛੱਡੋ ਜਰਾ, ਉਹ ਸਵਾਰੀ ਦਾ ਵੀ ਜਿਹੜਾ ਮਨ ਖਰਾਬ ਹੁੰਦਾ ਫਿਰ, ਆਪਣੀ ਮਰਜ਼ੀ ਨਾ ਕਰੋ। ਰਾਜਾ ਬਲੀ ਕਰ ਭਲੀ, ਰਾਜਾ ਬਲੀ ਕਰ ਭਲੀ, ਜੈ ਦਾਤਾ ਮੀਆਂ ਸਾਹਿਬ ਕੀ। ਸਭ ਦਾ ਭਲਾ ਕਰਨਾ। ਮੇਲਾ ਦੇਖ ਕੇ ਸਾਰੇ ਆਪਣੇ ਆਪਣੇ ਘਰ ਨੂੰ ਜਾਣ ਰਾਜੀ ਖੁਸ਼ੀ, ਆਰਾਮ ਨਾਲ ਜਾਣਾ ਸਾਰਿਆਂ ਨੇ, ਕਿਸੇ ਨੇ ਕਾਹਲੀ ਨਹੀਂ ਕਰਨੀ ਹੈਗੀ। 5-10 ਮਿੰਟ ਲੇਟ ਚੱਲ ਜੂਗਾ, ਕੋਈ ਗੱਲ ਨਹੀਂ ਹੈਗੀ, ਕਾਹਲੀ ਨਹੀਂ ਕਰਨੀ ਕਿਸੇ ਨੇ ਵੀ। ਉਹਨੇ ਚੱਲ ਖੁਸ਼ੀ ਖੁਸ਼ੀ ਮੇਲਾ ਦੇਖੋ, ਖੁਸ਼ੀ ਖੁਸ਼ੀ ਮੇਲਾ ਦੇਖ ਕੇ ਆਪਣੇ ਘਰ ਨੂੰ ਜਾਓ।
ਚੱਲ ਬਈ, ਬਹੁਤ ਰੱਛ ਆ ਹਲੇ ਵੀ।
ਆਹ ਲਾ ਪੁੱਠੇ ਪਾਸੇ ਮੋਟਰਸਾਈਕਲ ਲੈ ਗੱਭੇ ਆਉਂਦੇ ਆ।
ਆ ਫੀਲਾ ਗੱਭੇ ਹੀ ਆ ਗਿਆ ਮੋਟਰਸਾਈਕਲ ਲੈ ਕੇ। ਕੀ ਕਹਿਣੇ ਸੇਵਾਦਾਰਾਂ ਦੇ। ਇਹ ਬਸਤੀ ਗੱਲਾਂ।